ਮੈਨੂੰ ਫੋਲੋ ਕਰੀ ਜਾਣਦੇ ਆ ਇਹ ਬਿਨਾ ਗੱਲ ਤੋਂ ਨਾਲ ਨਾਲ ਮੇਰੇ ਘਰ ਦੀ ਰੈਕੀ ਹੋਣ ਡਈ ਆ ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਉਂ ਫੇਸਬੁਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਹ ਦਿਨ ਵੀ ਚੱਡੀ ਗੱਡੀ ਮੇਰੇ ਸਿੱਖ ਗਿਆ ਆ ਵਰਦੀ ਟੰਨੀ ਮਿਲ ਆ ਨੰਬਰ ਮੇਰਾ ਫੋਨ ਆ ਜੀ ਤੁਹਾਨੂੰ ਦੱਸ ਮੈਂ ਮੰਗ ਕਰ ਤੂੰ ਮੈਨੂੰ ਖਰਾਬ ਕਰਨੇ ਪਜਾ ਆ ਤੁਸੀਂ ਫਿਰ ਹੋ ਜਾ ਕੀ ਕਰਦਾ ਕਿ ਤੁਸੀਂ ਮੇਰੀ ਜੱਗੀ ਇੰਨੀ ਕਰ ਰਹੇ ਹੋ ਕਿਉਂ ਕਰ ਰਹੇ ਹੋ ਤੁਸੀਂ ਐਸਪੀ ਦੀ ਕਿਲੇ ਦਾ ਨਹੀਂ ਆਣਗੇ ਕਰਾਓ ਐਸਐਸ ਦੀ ਦੇਖੋ ਜੀ ਪਰਸੋਂ ਮੇਰੇ ਮਗਰ ਐਮਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਦੇ ਆਏ ਆ ਉਹ ਨੰਬਰ ਪਲੇਟ ਜਾਲੀ ਲਈ ਗਈ ਭਾਈ ਆ ਨੰਬਰ ਪਲੇਟ ਜਾਲੀ ਲਈ ਜਾਵੇ ਨਹੀਂ ਪਰੇ ਹੋ ਵੋਟਾ ਫੈਰੀਆਂ ਕਰ ਕੀ ਕਰ ਰਹੇ ਤੁਸੀਂ ਰੈਕੀ ਕਿਉਂ ਕਰ ਰਹੇ ਮਲਾਜਮ ਹੈ ਯਾਰ ਅਸੀਂ ਮਲਾਜਮ ਹੈ ਰੈਕੀ ਕਰ ਰੈਕੀ ਮਤਲਬ ਹੈ ਆਪਾਂ ਹੀ ਤਾਂ ਬਾਥਰੂਮ ਨੇ ਤੁਸੀਂ ਗੱਡੀ ਚ ਲੈ ਕੇ ਕਿਉਂ ਆ ਰਹੇ ਹੋ ਮਤਲਬ ਕਿ ਆਰਡਰ ਦਿਓ ਨਾ ਆਰਡਰ ਦਿਓ ਆਰਡਰ ਦਿਖਾਓ ਤੁਹਾਡੇ ਕੰਜਨਪ੍ਰੀਤ ਕੋਰ ਦੇ ਪਿੱਛੇ ਕੰਜਨਪ੍ਰੀਤ ਦੇ ਨਾਲ ਤੁਹਾਡੇ ਕੰਜਨਪ੍ਰੀਤ ਦੀ ਰਾਖੀ ਕਰਨੀ ਦੀ ਵੀ ਲੱਗੀ ਆਰਡਰ ਦਿਖਾਓ ਭਾਈ ਦਿਖਾਓ ਆਰਡਰ ਜੀ ਆਹ ਨੰਬਰ ਪਲੇਟ ਦੇ ਦਿਓ ਜਲਦੀ ਲਈ ਜੀ ਇੰਡੀਆ ਰਜਿਸਟਰਡ ਨੰਬਰ ਪਲੇਟ ਦਿਖਾਓ ਜੀ ਤੁਸੀਂ ਕਿੰਨਾ ਕੱਟੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੇ ਆਪੀ ਨਾਲ ਗੱਲ ਕਰ ਲਓ ਐਸਪੀ ਡੀ ਇੱਕ ਮਿੰਟ ਜੀ ਐਸਪੀ ਡੀ ਨੇ ਤੇ ਜਦੋਂ ਨੂੰ ਵੀ ਕੰਜਨਪ੍ਰੀਤ ਦੀ ਰਾਖੀ ਕਰੋ ਜੀ ਕੀ ਕਰਾਂ ਨਹੀਂ ਐਸਪੀ ਡੀ ਨੇ ਭੇਜਿਆ ਰਿਪੂ ਨੇ ਰਿਪੂ ਸਾਹਬ ਨੇ ਭੇਜਿਆ ਤੁਹਾਨੂੰ ਜੀ ਟਰੈਕ ਕਰੋ ਜੀ ਬੇਟਾ ਸੀਗੀ ਜੀ ਨੇ ਭੇਜਿਆ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਵਜੀ ਦੇ ਸੀਐਸਟਾ ਵਾਲੇ ਉਹਨਾਂ ਤੁਹਾਨੂੰ ਭੇਜਿਆ ਰეკ ਕਰਨੀ ਜੀ ਇਹ ਲੱਗੇ ਤੇ ਜੀ ਉਹਨਾਂ ਆਰਡਰ ਦਿਖਾ ਦਿਓ ਜੀ ਕਿੱਥੇ ਆ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਔਰ ਫੋਨ ਲਾ ਕੇ ਦੱਸੋ ਜੀ ਗਤੀ ਕਰਦੇ ਨੇ ਪਤਾ ਹੋਈ ਆਰਡਰ ਖਰਾਬ ਕਰਦੇ ਨੇ ਤੁਸੀਂ ਭਾਜੀ ਇਦਾਂ ਕਰ ਲੂ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਹੱਟ ਪਕਾ ਦਿਓ ਦਿਖਾਓ ਤੁਸੀਂ ਆਰਡਰ ਦਿਖਾਓ ਭਾਜੀ ਤੁਹਾਨੂੰ ਕਿਹੜੇ ਆਰਡਰ ਦਿਖਾਓ ਜੀ ਸਾਨੂੰ ਪੈਟਰਨ ਲੈ ਰਾਕੋ ਸਿਵਰ ਦਿਖਾਓ ਨਹੀਂ ਅਸੀਂ ਉਹਨਾਂ ਨੂੰ ਰੇਕੀ ਕਰਨ ਦਾ ਆਰਡ ਗਰਾਫ ਕਰਨੇ ਆ ਸੋਨੀ ਮੋਲਾ ਜੇ ਮੈਨਾਂ ਦੇ ਵਰਦੀ ਚ ਜੇ ਨਾ ਕੋ ਗੱਲ ਆ ਬਣਾ ਮਾੜਾ ਪਟਿਆ ਮੈਂ ਜੀ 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 ਆਪਣਾ ਬਕਸਾ ਨਾ ਕਿ ਜੀ ਸਾਰੇ ਸਾਨੂੰ ਭੇਜਿਆ ਰਿਪੋਰਟ ਕਰਨੇ ਤੇ ਸੀ ਇਹਦੇ ਪ੍ਰਾਪਤੀ ਕਰਨੇ ਭੇਜਿਆ ਇਹ ਤੂੰ ਸਾਡੇ ਪਿੱਛੇ ਕੀ ਆ ਆਹਦੇ ਕੋ ਕਾਰਨ ਵੀ ਦੱਸਿਆ ਨਾ ਕੀ ਕਾਰਨ ਕੀ ਫਿਰਦਾ ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕਾਂ ਆਹ ਤੇ ਦੱਸੋ ਫਿਰ ਸਾਡੀ ਤੂੰ ਲੈਕੀ ਕਿਉਂ ਕਰਦੇ ਮਤਲਬ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋ ਝੱਲਾਂਗੇ ਆਪਾਂ ਜੇ ਕੋ ਗੱਲਬਾਤ ਹੋਈ ਕੋਈ ਗੱਲਬਾਤ ਹੋਣੀ ਤੂੰ ਹੀ ਜ਼ਿੰਮੇਵਾਰ ਹੋ ਆਹ ਦੱਸੋ ਤੁਹਾਡਾ ਚੰਗਾ ਬੰਦਾ ਕੁਝ ਅਸੀਂ ਜਾਣੂ ਆ ਕੀ ਕੱਟਣਾ ਹੋਇਆ ਸਾਰੇ ਚੰਗੇ ਭਲੇ ਬੰਦੇ ਯਾਰ ਮਾੜਾ ਬੰਦਾ ਜਿਹੜਾ ਵਾ ਆਰਡਰ ਦੇ ਦਿਓ ਲਿਖਤੀ ਆਰਡਰ ਦੇ ਦਿਓ ਦਿਖਾਓ ਕਰ ਲੋ ਅਸਰ ਤੇ ਜਦ ਜਾਓ ਤਾਂ ਕਰ ਦਿਓ ਦਿਖਾਓ ਲਿਖਤੀ ਆਰਡਰ ਦੇ ਦਿਓ ਭਾਈ ਸਾਹਿਬ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਵਾਪਸ ਕਰ ਦੇਣਾ ਜੀ ਛੱਡ ਆਈਡੀ ਕਾਰਡ ਦਿਖਾਓ ਲੋ ਜੀ ਕਮੈਂਟ ਭਾਈ ਜੀ ਭਾਈ ਜੀ ਆਈਡੀ ਕਾਰਡ ਦਿਖਾਓ ਜੀ ਇਹ ਤਾਂ ਇਹ ਵਾਰ ਇਹ ਨਾਲ ਗੱਲ ਖੜਾ ਬਣਾਉਣਾ ਹੈ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਦਿਖਾਓ ਬਣਾਓ ਜੀ ਆਈਡੀ ਕਾਰਡ ਨਹੀਂ ਭਾਈ ਜੀ ਇਹਨਾਂ ਨੂੰ ਤੁਸੀਂ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੂੰ ਇਹ ਆਈਡਿਟੀ ਕਾਰਡ ਦਿਖਾਉਂਗਾ ਆਈਡਿਟੀ ਦਾ ਕੋਈ ਨਹੀਂ ਆ ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸਪੀ ਐਸਪੀ ਡੀ ਸਾਹਿਬ ਨੇ ਤੁਸੀਂ ਕਿਹਾ ਰਿੱਪੂ ਤਫਰ ਨੇ ਭੇਜਿਆ ਜੀ ਸਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਵਜੀਤ ਸੀਏ ਨੇ ਭੇਜਿਆ ਆ ਤੂੰ ਹੀ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵੀਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮਾਂ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਦਿਓ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਹੈ ਮੁਲਾਜ਼ਮਾਂ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਗੱਡੀ ਦੇ ਜਾਲੀਆਂ ਲਾਈਆਂ ਮਤਲਬ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ ਪਰ ਦਿਖਾ ਦੇਣਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦਾ ਆਰਡਰ ਮਿਲੇ ਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਉਹ ਦਿਖਾ ਦੇ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਖੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼੍ਰੀ ਆਮ ਕਿਹੜੀ ਗੱਲੋਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾਰਾ ਜੀ ਗੱਡੀ ਨੂੰ ਹੱਥ ਪੱਲਾਣਾ ਮਤਲਬ ਇਹ ਇਹ ਸ਼ਰਿਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਜੀ ਅਸੀਂ ਆਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਹਾਂ ਅਸੀਂ ਕੀ ਕਰ ਲੈਣਾ ਦੱਸੋ ਜੀ ਕਿਹੜਾ ਆਰਡਰ ਦਿਖਾ ਦਿਓ ਕਿਸੇ ਨੂੰ ਡਰਾ ਰਹੇ ਜੀ ਤੁਸੀਂ ਡਰਾ ਰਹੇ ਜੀ ਆਪਾਂ ਕਹਿ ਦੇ ਕਰਦੇ ਕਿਸ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਤਰਾ ਨਾ ਕਰੀਏ ਵੇਖੋ ਜੀ ਪਰਸੋਂ ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਆਂ ਪਹਿਲਾਂ ਵਾਲਾ ਸਾਰੀ ਗੱਡੀ ਆਡੀ ਮਗਰ ਲੱਗੀ ਰਹੀ ਆ ਉਹਨਾਂ ਨੂੰ ਅਸੀਂ ਰੋਕਿਆ ਤੋਂ ਥੱਲੇ ਆਉਂਦੇ ਆਂ ਧੱਕਾ ਕਰ ਰਹੇ ਆ ਜੀ ਇਹ ਤੁਹਾਡੀ ਆਈਡੀ ਦਿਖਾਓ ਜਿੰਨੇ ਭੇਜਾ ਰਾਇਲ ਕਰਾ ਦਿਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਆਂ ਨਹੀਂ ਭਾਜੀ ਆਈਡੀ ਦਿਖਾਓ ਆਈਡੀ ਦਿਖਾਓ ਤੁਹਾਡੀ ਆਈਡੀ ਚੈੱਕ ਕਰਾਓ ਕਰੋ ਅਰਜੀ ਨਾਲ ਗੱਲ ਕਰੋ ਉਹਨਾਂ ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਕਰਾਓ ਨਾ ਤੁਸੀਂ ਗੱਲ ਕਰਾਓ ਤਾਂ ਉਹਨੂੰ ਭੇਜਿਆ ਕਰੋ ਤੁਸੀਂ ਕਰੋ ਗੱਲ ਜੀ ਆਈਡੀ ਦੇ ਲੋ ਇਹਨਾਂ ਨੂੰ ਕਹਾਂ ਆਪਣੀ ਹਾਂ ਵਾਪਸ ਕਰਦੇ ਫਿਰੇ ਮੇਰੇ ਲੋ ਲੱਗੇ ਇਨਸਟਾ ਭਾਈ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਇਹ ਗੱਲ ਕਰਾਉਣ ਲੱਗੇ ਆ ਜੀ ਕੋਈ ਨਹੀਂ ਕਰਤਿਆਂ ਮੀਡੀਆ ਆ ਰਹੇ ਸਾਰੇ ਆ ਰਹੇ ਸਾਰੇ ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ 'ਚ ਘੁੰਮ ਜਾਣਾ ਇਹਨਾਂ ਦਾ ਹੁਣ ਗੱਲ ਵੀ ਗੱਡੀ ਮਕਰ ਰਹੀ ਆ ਹਾਂ ਯੂਨੀਫਾਰਮ ਬੰਡ ਸਾਨੂੰ ਵੀ ਪਤਾ ਲੱਗੇ ਕਿ ਚੱਲਣਾ ਹਾਂ ਜੁਨੀ ਫਾਰਮ ਫਿਰਦੇ ਆ ਬਿਨਾਂ ਜੁਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇਹਨਾਂ ਮਤਲਬ ਕਿ ਕਬਰਾਗੇ ਕੱਲ ਨੂੰ ਅਸੀਂ ਕੋਈ ਮਤਲਬ ਕਿ ਸਟੇਪ ਤੇ ਚੋਕਲੀਏ ਜਾਵਾਂਗੇ ਨਾ ਉਹ ਕਿਹਾ ਜਾਵੇ ਕੱਲੂ ਕੋਈ ਮਿਸ ਹੈਪਨਿੰਗ ਹੁੰਦੀ ਆ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜ਼ਿੰਮੇਵਾਰ ਹੈ ਜੀ ਦਾ ਜੇ ਪ੍ਰਭ ਦੀ ਪਹੇਗਾ ਜ਼ਿੰਮੇਵਾਰ ਕੋਈ ਪੰਜਾਬ ਚ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਕਦੇ ਕੁੱਤੀ ਤੇ ਕੋਈ ਮਾਰੇ ਕੁੱਤੀ ਮਾਰੇ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਐਸਪੀ ਨੇ ਭੇਜਿਆ ਕਦੀ ਕਹਿ ਰਹੇ ਪ੍ਰਭਜੀਤ ਸਿੰਘ ਨੇ ਭੇਜਿਆ ਸਰਕਾਰਾਂ ਦੀ ਸ਼ਾਇਦ ਇਹ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਗੁੱਸੇ ਆ ਤੁਹਾਡੇ 6 ਮਹੀਨੇ ਰਹਿ ਗਏ ਵੀ ਨਵੇਂ ਜਾਣੇ ਤਾਈਂ ਕੱਲ ਪਤਾ ਕੀ ਆ ਉਹਦਾ ਭੈਣ ਬੀ ਕਰੋ ਭੈਣ ਬੀ ਕਰੋ ਜੀ ਭੈਣ ਪੁੱਛੋ ਭੈਣ ਜੀ ਨੇ ਤਾਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਵੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੇ ਆਰਡਰ ਜਾਰੀ ਨੰਬਰ ਪਲੇਟ ਦੇ ਜੀ ਲਓ ਸਪੀਕਰ ਕਰੋ ਹਲੋ ਹਾਂ ਜੀ ਸੱਚੀ ਜੀ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਨਹੀਂ ਨਹੀਂ ਕੀ ਕਰੋਗੇ ਡਿਊਟੀ ਕਰੋਗੇ ਆਪਣੀ ਕਾਹਦੀ ਡਿਊਟੀ ਕਰ ਰਹੇ ਯੂਨੀਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਹੈ ਜਾਲੀ ਲੱਗੀ ਹੋਈ ਹੈ ਸਾਰੀ ਕਾਲੀਆਂ ਕੀਤੀ ਵਿਦਆਊਟ ਵਰਦੀ ਤੋਂ ਨੇ ਯੂਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਜੀ ਜੀ ਐਮ ਪੀ ਜਨ ਸਾਰੇ ਉਦਿਲ ਸਿਵਲ ਤੋਂ ਆਜੀ ਨਹੀਂ ਮੈਂ ਸਾਰੇ ਇੱਕ ਮਰਜ਼ੀ ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ ਇੱਕ ਮਿੰਟ ਬੰਨਾ ਕਰ ਦਿਓ ਇਹ ਤੁਹਾਡੇ ਪਰ ਗਏ ਨੇ ਕਹਾਂਜੀ ਲਗਾਤਾਰ 2 ਦਿਨੋਂ ਦੇ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਜਾਲੀਆਂ ਲੱਗੀਆਂ ਜੀ ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਵੀਡੀਓ ਸੱਦੋ ਸਾਰੀ ਜਿੱਦੀ ਆਰਡਰ ਕੀਤੀ ਆ ਭਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ ਇਹ ਤੁਹਾਡਾ ਅਫਸਰ ਮੁੱਕਰ ਗਿਆ ਜੀ ਲੈ ਨਾ ਬੱਤ ਨਾ ਗੱਲ ਕਰੋ ਰਾਂਗੇ ਨਹੀਂ ਤੁਸੀਂ ਤੁਸੀਂ ਕੀਤੇ ਭਾਜੀ ਆਰਡਰ ਜੀ ਤੁਹਾਡੇ ਅਫਸਰ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਿਹਾ ਸਾਹਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਜੀ ਮੈਨੂੰ ਇੱਥੇ ਅੰਚਲਾ ਨੂੰ ਕਮਾਇਆ ਹੀ ਹੋਗਾ ਨਾ ਫੰਗਰ ਗੱਲਾਂ ਨਹੀਂ ਜੀ ਇਹ ਗੱਲ ਕਰੋ ਕੋਈ ਗਲਤ ਦੇਖੋ ਗੈਸਟਰਾਂ ਵੀ ਅੱਜਕੱਲ 2-2 3-3 ਪਾਰਟੀਆਂ ਨੇ ਰੱਬ ਨਾਲ ਕੋਈ ਬਹੁਤ ਗਲਤ ਕੰਮ ਕਰਦੇ ਇਲੈਕਸ਼ਨ ਦੇ ਨਹੀਂ ਸਾਰੇ ਮੇਰਾ ਵੀਰ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਆਰਡਰ ਮੇਰੇ ਆ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਜਿੱਤੇ ਬਾਹਰ ਦਾ ਨਾ ਠੀਕ ਹੈ ਵੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਦੇ ਫੋਲੋ ਕਰ ਰਹੇ ਆ ਵਿਦਆਉਟ ਜونیਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸ ਸਾਹਦ ਰਹੇ ਹਾਂ ਜੀ ਕੋ ਬੱਜ ਗੱਲ ਕਰਾਂਗੇ ਬੱਜ ਗੱਲਾਂ ਮੇਰਾ ਨਾ ਕੋਈ ਪੰਜ ਗੱਲ ਕਰਾਂ ਨਹੀਂ ਜੀ ਤੁਸੀਂ ਆਪਣੇ ਬੰਦੇ ਨੂੰ ਕਹੋ ਯੂਨੀਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਆਮ ਸੇਫੀ ਫੀਲ ਕਰ ਰਹੇ ਹਾਂ ਕੋਈ ਨਹੀਂ ਤੁਸੀਂ ਮਰਨਾ ਨਾ ਬਾਤ ਗੱਲ ਕਰਿਓ ਜਮਨਤ ਸੁਣੋ ਠੀਕ ਹੈ ਇਹਨੇ ਮੁੱਕਰ ਗਿਆ ਜੀ ਤੁਹਾਡਾ ਅਫਸਰ ਮੁੱਕਰ ਗਿਆ ਮੇਰਾ ਅਫਸਰ ਹੀ ਮੁੱਕਰ ਗਿਆ ਵਾ ਤੁਹਾਡਾ ਅਫਸਰ ਮੁੱਕਰ ਗਿਆ ਮਨਸਤੋ ਕੀ ਕਰੀਏ ਤੁਹਾਡਾ ਨਹੀਂ ਕੱਲੇ ਗੱਲ ਕਰਨ ਨਹੀਂ ਗੱਲ ਕਰਨ ਦਾ ਮਤਲਬ ਕੀ ਹੈ ਤੁਹਾਡਾ ਅਫਸਰ ਮੁੱਕਰ ਗਿਆ ਆਰਡਰ ਮੰਗਾ ਲਓ ਉਹ ਰੱਖਿਆ ਕਰ ਨਵਾਦਿਆ ਇਹ ਤੁਹਾਡੇ ਆਸ ਤੇ ਆ ਇਦਾਂ ਨਾ ਕਰੋ ਜੀ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪਾਸੇ ਜਾਲੀਆਂ ਲਾਈਆਂ ਨੇ ਉਹ ਭੈਣ ਜੀ ਉਹਨਾਂ ਨੂੰ ਡਾਕਟਰ ਮਿਲ ਕੇ ਗਿਆ ਜ ਮੈਂ ਇਥੋਂ ਡਾਕਟਰ ਮਿਲ ਕੇ ਗਏ ਉਹ ਜੋ ਵੀ ਹੈ ਜਾਲੀਆਂ ਲਾ ਕੇ ਤੁਸੀਂ ਬਿਨ ਡਾਊਟ ਵਰਤੀ ਤੁਸੀਂ ਪਿੱਛੇ ਰਹਿ ਕੇ ਕਰਦੇ ਹੋ ਇਹ ਕਿਸ ਕਾ ਲਈ ਆਸੀ ਕਾਗਜ਼ ਕਿਥੇ ਕਰੀਦੇ ਗੱਡੀ ਕਿ ਜੀ ਤੁਹਾਡੇ ਕਾਗਜ਼ ਦਿਖਾਓ ਇਹ ਕਾਗਜ਼ ਲਿਆਓ ਨੰਬਰ ਨਾ ਲਿਆ ਕੱਢੀ ਆਪਣੀ ਕਰੀ ਕਿਉਂ ਨਹੀਂ ਲਾਇਆ ਭਾਈ ਮੈਨੂੰ ਤਾਂ ਲੱਗਦਾ ਉਹ ਹੋਰ ਜਿਹਾ ਲੱਗਦਾ ਉਹਨਾਂ ਦਾ ਪਰਵਣਾ ਕੱਲ ਹੀ ਮੇਲੇ ਪਛੇ ਕੱਲ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਤੁਹਾਡਾ ਅਫਸਰ ਮੁੱਕਰ ਗਿਆ ਤੁਸੀਂ ਹੀ ਉਹ ਹੋ ਗਏ ਰਾਸ਼ਾ ਵੀਰ ਜੀ ਤੱਕਾ ਦੀ ਕੋਟੇ ਰਹਿਸ਼ਾ ਮੇਰੀ ਸਾਰੀ ਕਿਨੇ ਚਲ ਕਾਈ ਕੋਟੇ ਰਹਿਸ਼ਾ ਮੇਰੀ ਜਿਹੜੇ ਰੰਗ ਤੁਸੀਂ ਚਾਹ ਉਹ ਵੀ ਚਾਹੇ ਕਿਤੋਂ ਦੇ ਹੋ ਤੁਹਾਡਾ ਤੁਹਾਡਾ ਮਤਲਬ ਕੀ ਬੰਦ ਹੈ ਪਿੱਛੇ ਗੱਡੀ ਲਾਉਣ ਦਾ ਸਾਡਾ ਅਸਤਰ ਕੇ ਤੁਹਾਡੀ ਡਿਊਟੀ ਨਹੀਂ ਸਾਡਾ ਅਸਤਰ ਕੇ ਤੁਹਾਡੀ ਡਿਊਟੀ ਨਹੀਂ ਜਿਹੜੇ ਰਾਤ ਦੇ ਦੈਰੇ ਚ ਲਾ ਕੇ ਗੱਲ ਕਰੀਏ ਮੇਰੀ ਗੱਲ ਪੀ ਸਿੱਧੇ ਤੌਰ ਤੇ ਪੀ ਸਿੱਧੇ ਤੌਰ ਤੇ ਕਹਿ ਦਿਓ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ ਡਰਾਓ ਕੇ ਕਿਤੇ ਨਾ ਇਹ ਗੱਲ ਉਹੀ ਆ ਉਹੀ ਗੱਲ ਆ Gracias.